ਸਰਕਾਰ ਵੱਲੋਂ ਕੀ ਉਹ ਉਹਬਜੈਕਟ ਸੈਜੂ ਦੇਖੋ ਜਿਹੜੀ ਹੜ੍ਹ ਦੀ ਸਥਿਤੀ ਆ ਜਿਹਨੇ ਤੁਸੀਂ ਦੇਖ ਹੀ ਰਹੇ ਆ ਸਾਰੇ ਪਖਾਨਕੋਦ ਦੇ ਸਤੇ ਹੀ ਕਾਫੀ ਲਾਰਮਿੰਗ ਆ ਤੇ ਪਿੱਛੋਂ ਜਿਹੜਾ ਰਾਵੀ ਰਿਵਰ ਆ ਉਹਦੇ ਵਿੱਚ ਵੀ ਜਿਹੜਾ ਰਣਜੀਤ ਸਾਗਰ ਡੈਮ ਦੀ ਜਿਹੜੀ ਝੀਲ ਆ ਓਵਰਫਲੋ ਕਰ ਰਹੀ ਆ ਉਸ ਕਰਕੇ ਪਾਣੀ ਜਿਹੜਾ ਹੈਗਾ ਉੱਥੋਂ ਵੀ ਚੇਕਣਾ ਜ਼ਰੂਰੀ ਹੋ ਗਿਆ ਇਸ ਤੋਂ ਇਲਾਵਾ ਜਿਹੜੇ ਰਾਵੀ ਦੇ ਵਿੱਚ ਫਰਦਰ ਇਸ ਪੁਆਇੰਟ ਤੋਂ ਅੱਗੇ ਜਾ ਕੇ ਉਜ ਰਿਵਰ ਤੇ ਜਲਾਲੀਆ ਰਿਵਰ ਉਹਦੇ ਨਾਲ ਮਿਲਨ ਹੋ ਰਿਹਾ ਕੁਝ ਵੀ ਰਿਵਰ ਜਿਹੜਾ ਪੂਰਾ ਉਹ ਭਰ ਕੇ ਆ ਰਿਹਾ ਸੋ ਇਸ ਦੇ ਪਿੱਛੇ ਜਿਹੜਾ ਕੋਲੀਆਂ ਪਿੰਡ ਆ ਤੇ ਬਾਕੀ ਜਿਹੜੇ ਤਾਸ਼ ਹੈਗਾ ਆ ਮਾਥਨਪੋਰਾ ਇਹ ਸਾਰੇ ਪਿੰਡ ਜਿਹੜੇ ਹੈਗੇ ਆ ਉਹ ਹੜ ਦੀ ਮਾਰ ਹੇਟ ਆਏ ਹੋਏ ਆ ਉਹਨਾਂ ਵਿੱਚੋਂ ਦੋ ਜਿਹੜੇ ਹੈਗੇ ਆ ਲੋਕੇਸ਼ਨਸ ਆ ਜਿੱਥੇ ਲੋਕ ਅਜੇ ਸਟਕ ਹੋਏ ਹੋਏ ਆ ਔਰ ਆਪਣੀਆਂ ਛੱਤਾਂ ਦੇ ਉੱਪਰ ਆ ਉਹਨਾਂ ਨੂੰ ਰੈਸਕਿਊ ਐਨਡੀਆਰਫ ਦੀ ਟੀਮ ਗਈ ਹੋਈ ਆ ਕਰਨ ਦੀ ਕੋਸ਼ਿਸ਼ ਕਰ ਰਹੀ ਆ ਪਰ ਪਾਣੀ ਦਾ ਵਹਾਅ ਬਹੁਤ ਤੇਜ਼ ਆ ਸੋ ਅਸੀਂ ਆਰਮੀ ਅਥਾਰਟिटीज ਨੂੰ ਵੀ ਰਿਕਵੈਸਟ ਕੀਤੀ ਹੈ ਜਿਵੇਂ ਹੀ ਬਾਰਿਸ਼ ਖਤਮ ਹੁੰਦੀ ਆ ਤੇ ਉਹਨਾਂ ਨੇ 에어 ਲਿਫਟਿੰਗ ਦਾ ਜਿਹੜਾ ਹੈ ਇੰਤਜ਼ਾਮ ਕੀਤਾ ਉਹਨਾਂ ਨੇ 에어 ਲਿਫਟ ਕਰੰਮੀ ਅਸੀਂ ਭਰਪੂਰ ਕੋਸ਼ਿਸ਼ ਕਰਾਂਗੇ ਉਹਨਾਂ ਨੂੰ 에어 ਲਿਫਟ ਕਰ ਲਿਆ ਜਾਵੇ ਇਸ ਤੋਂ ਇਲਾਵਾ ਸਾਡੀ ਜਿਹੜੀ ਪਖਾਨਕੋਟ ਪੁਲਿਸ ਵੱਲੋਂ ਪਬਲਿਕ ਨੂੰ ਇਹਲਾ ਕਿ ਬਿਨਾਂ ਕਿਸੇ ਕਾਰਨ ਤੋਂ ਬਿਨਾਂ ਐਕਸਟ੍ਰੀਮ ਐਮਰਜੈਂਸੀ ਤੋਂ ਆਪਣੇ ਘਰਾਂ ਤੋਂ ਜ਼ਿਆਦਾ ਮੂਵਮੈਂਟ ਨਾ ਕਰਨ ਇਸ ਤੋਂ ਇਲਾਵਾ ਕੰਫਰਨ ਦੇ ਨਾਲ ਟ੍ਰੈਫਿਕ ਵੀ ਪਰੀਆ ਅਸਮਾਨ ਵਸਤਾ ਹੋ ਰਿਹਾ ਤੇ ਨਹੀਂ ਬਹੁਤ ਜ਼ਿਆਦਾ ਬਾਰਿਸ਼ ਆ ਜਗਾ ਜਗਾ ਤੇ ਪਾਣੀ ਭਰਿਆ ਆ ਦੂਸਰਾ ਰਿਸਕੀ ਵੀ ਹੈ ਕਿਉਂਕਿ ਜਿੱਥੋਂ ਕ੍ਰਾਸ ਕਰ ਰਹੇ ਉੱਥੋਂ ਪਾਣੀ ਕ੍ਰਾਸ ਹੋ ਰਿਹਾ ਹੈਗਾ ਆ ਇੱਥੇ ਰਿਸਕੀ ਵੀ ਹੈਗਾ ਆ ਤੇ ਜਿਹੜੀ ਜਨਰਲ ਪਬਲਿਕ ਆ ਇਹਨਾਂ ਪਿੰਡਾਂ ਦੀ ਸਪੈਸ਼ਲੀ ਨੋਡ ਜਨਤ ਸਿੰਘ ਏਰੀਏ ਦੀ ਉੱਥੇ ਜਨਰਲ ਪਬਲਿਕ ਨੂੰ ਮੇਰੀ ਅਪੀਲ ਆ ਕਿ ਆਪਣੇ ਜਿਹੜੇ ਦਰਿਆ ਦੇ ਨੇੜੇ ਦੇ ਜਿਹੜੇ ਹੈਗੇ ਘਰ ਆ ਉਹਨਾਂ ਨੂੰ ਛੱਡ ਕੇ ਸੁਰੱਖਿਅਤ ਥਾਵਾਂ ਪਿੱਛੇ ਸਰਕਾਰ ਵੱਲੋਂ ਬਣਾਈਆਂ ਗਈਆਂ ਉਹਨਾਂ ਸੁਰੱਖਿਅਤ ਥਾਵਾਂ ਤੇ ਆ ਜਾਣ ਜਾਂ ਨਜ਼ਦੀਕੀ ਕਿਸੇ ਹੋਰ ਇਸ਼ਤਰਾਨਾ ਪਾਸੇ ਜਿੱਥੇ ਹੱਡ ਦਾ ਪਰਤੋਪ ਤੱਕ ਹੈਗਾ ਉੱਥੇ ਚਲੇ ਜਾਣ ਆਪਣੀ ਜਾਨ ਨੂੰ ਜਿਹੜਾ ਹੈ ਰિસ્ਕ ਨਾ ਪਾਓ ਕਿਉਂਕਿ ਬਹੁਤ ਸਾਰੇ ਲੋਕ ਜ਼ਿੱਦੀ ਹੋ ਜਾਂਦੇ ਆ ਜੀ ਅਸੀਂ ਘਰ ਨਹੀਂ ਛੱਡਣਾ ਅਸੀਂ ਆਪਣਾ ਜਿਹੜਾ ਹੈਗਾ ਡੇਰਾ ਨਹੀਂ ਛੱਡਣਾ ਤੇ ਜਿਹਦੇ ਨਾਲ ਜਾਨ ਜਿਹੜੀ ਹੈਗੀ ਉਹ ਰਿਸਕ ਤੇ ਪਦੀ ਆ ਇਸ ਤੋਂ ਇਲਾਵਾ ਜਿਲ੍ਹਾ ਐਡਮਿਨਿਸਟ੍ਰੇਸ਼ਨ ਨੇ ਰਾਧਾ ਸੁਆਮੀ ਸਤਸੰਗ ਘਰ ਜਿਹੜਾ ਹੈਗਾ ਆ ਪਠਾਨਕੋਟ ਉਹ ਇੱਕ ਰੀਹੈਬ ਸੈਂਟਰ ਜਿਹੜਾ ਹੈਗਾ ਆ ਉਹ ਐਸਟੈਬਲਿਸ਼ ਕੀਤਾ ਇਸ ਤੋਂ ਸਾ ਇਸ ਤੋਂ ਇਲਾਵਾ ਜਿਹੜਾ ਸ੍ਰੀ ਬਾਖਸ਼ਾਹ ਗੁਰਦੁਆਰਾ ਸਾਹਿਬ ਆ ਉਹ ਕੰਪਲੈਕਸ ਜਿਹੜੇ ਹੈਗੇ ਆ ਉਹ ਜਿਹੜੇ ਹੈਗੇ ਆ ਸ਼ਰਨਾਰਥੀ ਘਰ ਜਿਹੜਾ ਹੈਗਾ ਡਿਕਲੇਅਰ ਕੀਤਾ ਆ ਸੋ ਹਰ ਕੰਟਰੋਲ ਰੂਮ ਜਿਹੜਾ ਹੈਗਾ ਆ ਉਹਦਾ ਨੰਬਰ ਹੈਗਾ ਪਲੀਜ਼ ਨੋਟ ਕਰਨਾ 1862346944 018 ਬਾਦ 346944 ਦੁਬਾਰਾ ਮੈਂ ਨੋਟ ਕਰਾ ਦਿੰਨਾ 2346944 ਪठानकोट ਦਾ ਕੋਡ ਲਗਾ ਕੇ ਇਸ ਤੋਂ ਇਲਾਵਾ ਪੁਲਿਸ ਕੰਟਰੋਲ ਰੂ 112 ਨੂੰ ਡਾਇਲ ਕਰਕੇ ਸਹਾਇਤਾ ਪ੍ਰਾਪਤ ਕਰ ਸਕਦੇ ਆ। ਥੈਂਕ ਯੂ।